ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਨਗਰ ਨਿਗਮ ਦੀ ਟੀਮ ਨਾਲ ਫਤਿਹ ਸਿੰਘ ਕਲੋਨੀ ਗਲੀ ਨੰਬਰ ਛੱਬੀ ਵਿੱਚ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ, ਸਟਰੀਟ ਲਾਈਟ ਅਫਸਰ ਅਤੇ ਡਾਕਟਰ ਅਜੇ ਗੁਪਤਾ ਨਾਲ ਇੱਕ ਦੌਰਾ ਕੀਤਾ ਅਤੇ ਲੋਕਾਂ ਨੂੰ ਦੱਸਿਆ ਕਿ ਸਟਰੀਟ ਲਾਈਟ ਦੀ ਸਮੱਸਿਆ ਕੁਝ ਦਿਨਾਂ ਵਿੱਚ ਹੱਲ ਹੋ ਜਾਵੇਗੀ। ਇਸ ਮੌਕੇ ਵਾਰਡ ਇੰਚਾਰਜ ਸਨਪ੍ਰੀਤ ਸਿੰਘ ਭਾਟੀਆ, ਵਿਨੋਦ ਕੁਮਾਰ ਬਿੱਟਾ, ਸੁਦੇਸ਼ ਕੁਮਾਰ, ਰਾਜਿੰਦਰ ਨਈਅਰ ਅਤੇ ਇਲਾਕਾ ਨਿਵਾਸੀ ਮੌਜੂਦ ਸਨ।
ਇਹ ਇਲਾਕਾ ਜਿਹੜਾ ਫਤਿਹ ਸਿੰਘ ਕਲੋਨੀ ਗਲੀ ਨੰਬਰ ਛੱਬੀ, ਇਹ ਬੜੀ ਦੇਰ ਤੋਂ ਇੱਥੇ ਨਾ ਸੀਵਰੇਜ ਦੀ ਪ੍ਰੋਬਲਮ ਆ। ਅਸੀਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਹੀ ਇੱਥੇ ਆਉਂਦੇ ਰਹਿੰਦੇ ਹਾਂ। ਇਹਦਾ ਮਸਲਾ ਇਹ ਹੈ ਕਿ ਅੱਗੇ ਜਾ ਕੇ ਕੋਈ ਇਲਾਕਾ ਐਸਾ ਹੈ ਕਿ ਜਿਹਦੇ ਵਿੱਚੋਂ ਸੀਵਰੇਜ ਨਹੀਂ ਨਿਕਲ ਰਿਹਾ ਜਾਂ ਉਸ ਤੋਂ ਪਹਿਲਾਂ ਜਿਹੜਾ ਸੀਵਰੇਜ ਉਹ ਸਾਰਾ ਬਲੌਕ ਹੈ। ਸੋ ਮੈਂ ਸਾਡੇ ਨਾਲ ਸਾਡੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਜੀ ਆਏ ਨੇ, ਉਹਨਾਂ ਦੇ ਨਾਲ ਸਾਰੇ ਐਕਸੀਅਨ, ਐਸਡੀਓ, ਸੈਨੇਟਰੀ ਦੇ ਹੈਲਥ ਅਫਸਰ ਜਿਹੜੇ ਨੇ ਉਹ ਵੀ ਆਏ ਨੇ। ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਅ, ਜਿਸ ਜਿਹੜੇ ਇਸ ਇਲੈਕਸ਼ਨ ਚੋਂ, ਇਸ ਵਾਰਡ ਚੋਂ ਇਲੈਕਸ਼ਨ ਲੜੇ ਨੇ ਉਹ, ਪਲੱਸ ਜਿੰਨੇ ਵੀ ਬਲਾਕ ਇੰਚਾਰਜ ਨੇ, ਦਰਜਾ ਬਦਰਜਾ ਸਾਰੇ ਵਲੰਟੀਅਰ ਤੁਸੀਂ ਦੇਖ ਸਕਦੇ ਹੋ। ਮੇਰੀਆਂ ਵੱ- ਗਿਣਤੀ ਵੱਡੀ ਗਿਣਤੀ 'ਚ ਭੈਣਾਂ ਵੀ ਇੱਥੇ ਆਈਆਂ। ਇਹ ਸਮੱਸਿਆ ਬੜੀ ਕ੍ਰੋਨਿਕ ਹੈ, ਬਟ ਇਹਦਾ ਹੱਲ ਜਿਹੜਾ ਅਸੀਂ ਕੱਢ ਕੇ ਰਹਾਂਗੇ। ਆਉਣ ਵਾਲੇ ਕਹਿ ਲਓ ਕਿ ਪੰਦਰਾਂ ਵੀਹ ਦਿਨਾਂ ਦੇ ਵਿੱਚ ਜਿਹੜਾ ਉਹ ਕੱਚੇ ਪੇਅ ਦੀ ਗੱਲ ਕਰਦੇ ਨੇ, ਨੈਕਸਟ ਵਿਜ਼ਿਟ ਅਸੀਂ ਆਫਟਰ ਦੀਵਾਲੀ ਉੱਥੇ ਰੱਖੀ ਹੈ।
ਐਮਐਲਏ ਸਾਹਿਬ ਕਾਫੀ ਆਪਣੇ ਏਰੀਆ ਦੇ ਵਿੱਚ ਐਕਟਿਵ ਨੇ, ਲਗਾਤਾਰ ਇਸ ਏਰੀਆ 'ਚ ਦੌਰਾ ਕਰਦੇ ਨੇ। ਅੱਜ ਵੀ ਆਏ ਨੇ, ਕੱਲ੍ਹ ਵੀ ਆਏ ਸੀ। ਸੋ ਜਿਸ ਤਰ੍ਹਾਂ ਮਾਨਯੋਗ ਐਮਐਲਏ ਸਾਹਿਬ ਨੇ ਕਿਹਾ, ਜੋ ਵੀ ਮੁਸ਼ਕਲਾਂ ਹੈਗੀਆਂ ਇਹਨਾਂ ਦਾ ਪ੍ਰਾਇਓਰਟੀ ਦੇ ਉੱਤੇ ਹੱਲ ਕੀਤਾ ਜਾਏਗਾ। ਕਿਸੇ ਪ੍ਰਕਾਰ ਦੀ ਜਿਹੜੇ ਇਲਾਕਾ ਨਿਵਾਸੀਆਂ ਨੂੰ ਕਾਰਪੋਰੇਸ਼ਨ ਵੱਲੋਂ ਜਿਹੜੀ ਹੈ ਕੋਈ ਕਮੀ ਜਿਹੜੀ ਹੈ ਨਹੀਂ ਆਉਣ ਦਿੱਤੀ ਜਾਏਗੀ। ਸਾਹਿਬ ਨੇ ਕਿਹਾ, ਲਗਾਤਾਰ ਐਮਐਲਏ ਸਾਹਿਬ ਜੀ ਦੀ ਰਹਿਨੁਮਾਈ ਹੇਠ ਅਸੀਂ ਲਗਾਤਾਰ ਇਹ ਕੰਮ ਕਰ ਰਹੇ ਨੇ, ਤੋ ਇਹਨਾਂ ਦੀ ਰਹਿਨੁਮਾਈ ਹੇਠ ਕਾਰਪੋਰੇਸ਼ਨ ਦੀ ਪੂਰੀ ਟੀਮ ਕੰਮ ਕਰ ਰਹੀ ਹੈ। ਜੋ ਵੀ ਸਮੱਸਿਆਵਾਂ ਹੈਗੀਆਂ, ਉਹਨਾਂ ਦਾ ਪਹਿਲ ਦੇ ਆਧਾਰ ਤੇ ਜਿਹੜਾ ਹੈਗਾ ਮਸਲੇ ਦਾ ਹੱਲ ਕੀਤਾ ਜਾਏਗਾ।